ਬਠਿੰਡਾ ਦੇ ਸ਼ਾਂਤੀ ਦੇਵੀ ਹਸਪਤਾਲ ਦੇ ਨੇੜਿਓਂ ਚੋਰੀ ਕਰਨ ਵਾਲੇ ਕਬਾੜੀਏ ਸਮੇਤ ਚਾਰ ਕੀਤੇ ਗ੍ਰਿਫਤਾਰ, ਏਸੀ ਅਤੇ ਤਾਂਬੇ ਦੀਆਂ ਤਾਰਾਂ ਤੇ ਹੋਰ ਸਮਾਨ ਕੀਤਾ ਬਰਾਮਦ। ਵੀਰਵਾਰ ਨੂੰ ਦੋ ਵਜੇ ਦੇ ਲਗਭਗ ਡੀਐਸਪੀ ਸਿਟੀ ਵਨ ਕੁਲਦੀਪ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਸ਼ਾਂਤੀ ਦੇਵੀ ਹਸਪਤਾਲ ਦੇ ਨੇੜਿਓਂ ਉਹਨਾਂ ਵੱਲੋਂ ਕਬਾੜੀਏ ਸਮੇਤ ਚਾਰ ਲੋਕਾਂ ਨੂੰ ਚੋਰੀ ਦੇ ਸਮਾਨ ਸਮੇਤ ਗ੍ਰਿਫਤਾਰ ਕੀਤਾ, ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਕਬਾੜੀਏ ਸਮੇਤ ਚਾਰ ਵਿਅਕਤੀ ਚੋਰੀ ਦੇ ਸਮਾਨ ਸਮੇਤ ਗ੍ਰਿਫਤਾਰ ਕੀਤੇ ਹਨ ਅਤੇ ਉਹਨਾਂ ਨਾਲ ਨਾਲ ਕਬਾੜੀਆਂ ਨੂੰ ਵੀ ਅੱਗੇ ਵਾਰਨਿੰਗ ਦਿੱਤੀ ਹੈ ਕਿ ਅਗਰ ਤੁਸੀਂ ਚੋਰੀ ਦਾ ਸਮਾਨ ਖਰੀਦੋਗੇ ਤਾਂ ਤੁਹਾਨੂੰ ਹਰ ਇੱਕ ਮਾਮਲੇ ਦੇ ਵਿੱਚ ਤੁਹਾਨੂੰ ਵੀ ਸ਼ਾਮਲ ਕੀਤਾ ਜਾਵੇਗਾ। ਇਹ ਇੱਕ ਜੋ ਚੋਰੀ ਦਾ ਸਮਾਨ ਖਰੀਦਣ ਵਾਲਾ ਕਬਾੜੀਆ ਸੀਗਾ, ਉਸ ਨੂੰ ਵੀ ਪੁਲਿਸ ਨੇ ਇਸ ਮੁਕੱਦਮੇ ਦੇ ਵਿੱਚ ਦਰਜ ਕਰਕੇ ਇਸ ਨੂੰ ਵੀ ਬੰਦ ਹਵਾਲਾਤ ਕੀਤਾ ਗਿਆ ਤੇ ਹੁਣ ਇਹਨੂੰ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦੇ ਅੱਗੇ ਰਿਮਾਂਡ ਹਾਸਲ ਕੀਤਾ ਜਾਵੇਗਾ। ਅਸੀਂ ਹੁਣ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਡੀਐਸਪੀ ਕੁਲਦੀਪ ਸਿੰਘ ਬਰਾੜ ਵੱਲੋਂ ਜੋ ਅੱਜ ਇੱਥੇ ਆਪਣਾ ਕਬਾੜੀਆਂ ਨੂੰ ਵੀ ਸਖਤ ਹਦਾਇਤਾਂ ਕੀਤੀਆਂ ਨੇ ਕਿ ਅਗਰ ਤੁਸੀਂ ਚੋਰੀ ਅਗਰ ਤੁਸੀਂ ਸਮਾਨ ਚੋਰੀ ਦਾ ਖਰੀਦੋਗੇ ਤਾਂ ਤੁਹਾਡੇ ਤੇ ਵੀ ਬਰਾਬਰ ਮਾਮਲਾ ਦਰਜ ਕੀਤਾ ਜਾਵੇਗਾ ਤੇ ਤੁਹਾਨੂੰ ਵੀ ਬੰਦ ਹਵਾਲਾਤ ਕੀਤਾ ਜਾਵੇਗਾ। ਦੇਖ ਲਓ ਤਸਵੀਰਾਂ ਦੇ ਵਿੱਚ ਇਹ ਕਬਾੜੀਏ ਸਮੇਤ ਚਾਰ ਲੋਕ ਨੇ ਜਿਹੜੇ ਇਹ ਚੋਰੀ ਦੇ ਸਮਾਨ ਸਮੇਤ ਇਹਨਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਜੀ ਸਰ, ਇੱਕ ਸਮਾਨ ਫੜਿਆ ਇਸ ਵੇਲੇ ਨੂੰ ਚੋਰੀ ਦਾ ਸਮਾਨ ਹੈ, ਕੀ ਕੋਈ ਸਮਾਨ ਹੈ ਤੇ ਕਿੰਨੇ ਬੰਦੇ ਫੜੇ ਗਏ, ਕਿੱਥੋਂ ਫੜੇ ਗਏ?
ਇਹ ਕੱਲ ਏਐਸਆਈ ਅਰਜਨ ਸਿੰਘ ਥਾਣਾ ਕ- ਕਨਾਲ ਕਲੋਨੀ ਨੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਚੋਰੀ ਦਾ ਸਮਾਨ ਬਰਾਮਦ ਕੀਤਾ ਹੈ, ਜਿਹਦੇ ਵਿੱਚ ਇੱਕ ਸਪਲਿਟ ਏਸੀ ਆ, ਇੱਕ ਕਿਲੋ ਤਾਂਬੇ ਦੀਆਂ ਤਾਰਾਂ ਤੇ ਢਾਈ ਕਿਲੋ ਪਿੱਤਲ ਦੀਆਂ ਟੂਟੀਆਂ ਵਗੈਰਾ।
ਇਹਦੇ ਚ ਹੋਰ ਕੌਣ ਕੌਣ ਸ਼ਾਮਲ ਹੈ ਜੀ? ਦੱਸੀਏ ਇੱਕ ਵਾਰ।
ਇਹਦੇ ਵਿੱਚ ਤਿੰਨ ਬੰਦੇ ਤਾਂ ਜਿਹੜੇ ਚੋਰ ਹੈਗੇ ਆ, ਉਹ ਆ ਜਿਹੜੇ ਸਮਾਨ ਚੋਰੀ ਕਰਦੇ ਸੀ, ਤੇ ਇਹਨਾਂ ਵਿੱਚ ਇੱਕ ਧਰਮਪਾਲ ਅਹ, ਨਾਂ ਦਾ ਕਬਾੜੀਆ ਵੀ ਸ਼ਾਮਲ ਹੈ, ਜਿਹੜਾ ਆਵਾ ਬਸਤੀ ਦਾ ਰਹਿਣ ਵਾਲਾ ਤੇ ਉੱਥੇ ਦੀ ਪੁਲ ਕੋਲੇ ਦੁਕਾਨ ਆ, ਇਹ ਚੋਰੀ ਦਾ ਸਮਾਨ ਖਰੀਦਦਾ, ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਹੈ। ਤੇ ਮੈਂ ਅੱਗੇ ਤੋਂ ਵੀ ਜੇ ਦੂ- ਜਿਹੜੇ ਹੋਰ ਕਬਾੜੀ ਆ, ਉਹਨਾਂ ਨੂੰ ਵੀ ਅਗਾਹ ਕਰਨਾ ਚਾਹੁੰਦਾ ਵੀ ਕੋਈ ਵੀ ਬੰਦਾ ਚੋਰੀ ਦਾ ਸਮਾਨ ਨਾ ਖਰੀਦੇ, ਨਹੀਂ ਉਹਨੂੰ ਵੀ ਨਾਲ ਹੀ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਜਾਊਗਾ ਤੇ ਉਹ ਵੀ ਸਜ਼ਾ ਦਾ ਹੱਕਦਾਰ ਹੋਊਗਾ।
ਪਹਿਲਾਂ ਵੀ ਇਹਨਾਂ ਦੇ ਕਿਸ ਤਰ੍ਹਾਂ ਦੇ ਹੈਗੇ ਮਾਮਲੇ ਦਰਜ ਇਹਨਾਂ ਦੇ?
ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਹੈ ਰਾਜਵਿੰਦਰ ਰਾਜਾ, ਉਹਦੇ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹੈਗੇ ਆ। ਉਹਦੇ ਵਿੱਚੋਂ ਦੋ ਮੁਕੱਦਮੇ ਉਹਦੇ ਤਿੰਨ ਸੌ ਸੱਤ ਦੇ ਆ, ਇੱਕ ਤਿੰਨ ਸੌ ਤਰੇਹਠ, ਛਿਆਹਠ, ਤਿੰਨ ਸੌ ਛਿਹੱਤਰ ਦਾ ਮੁਕੱਦਮਾ ਹੈ ਤੇ ਇੱਕ ਤਿੰਨ ਸੌ ਚਾਰ ਦਾ ਮੁਕੱਦਮਾ ਉੱਤੇ ਦਰਜ ਆ। ਉਹ ਚਾਰ ਮੁਕੱਦਮੇ ਦਾ ਦੋਸ਼ੀ ਪਹਿਲਾਂ ਵੀ ਹੈ, ਹੁਣ ਫਿਰ ਉਹ ਚੋਰੀਆਂ ਕਰਦਾ ਰੰਗੇ ਹੱਥੀਂ ਫੜਿਆ ਗਿਆ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਇਹਨਾਂ ਤੇ?
ਇਹਨਾਂ ਦੇ ਮੁਕੱਦਮਾ ਦਰਜ ਕਰਕੇ ਇਹਨਾਂ ਦਾ ਵੀ ਅਸੀਂ ਰਿਮਾਂਡ ਲੈ ਰਹੇ ਹਾਂ ਤੇ ਹੋਰ ਚੋਰੀਆਂ ਵੀ ਇਹਨਾਂ ਤੋਂ ਸਮਾਨ ਆ ਜਿਹੜਾ ਬਰਾਮਦ ਕਰਾਵਾਂਗੇ।
ਇਸ ਤਰ੍ਹਾਂ ਸ਼ਹਿਰ ਦੇ ਅੰਦਰ ਬਹੁਤ ਸਾਰੇ ਇਤਨੇ ਵੀ ਹਾਈ ਕੁਆਲਿਟੀ ਜਿਹੜੀ ਇਤਨੇ ਦਾ ਸਮਾਨ ਖਰੀਦਦੇ ਚੋਰੀ ਦਾ, ਕੀ ਇਹਨਾਂ ਨੂੰ ਹੈ ਕੀ ਮਤਲਬ ਸੀ
ਇਹ ਸ਼ਹਿਰ ਦੇ ਵਿੱਚ ਜਿਵੇਂ ਇਸ ਮੁਕੱਦਮੇ ਵਿੱਚ ਅਸੀਂ ਇਹਨੂੰ ਧਰਮਪਾਲ ਨਾਂ ਦੇ ਕਬਾੜੀਏ ਨੂੰ ਗ੍ਰਿਫਤਾਰ ਕੀਤਾ ਹੈ। ਇਸੇ ਤਰ੍ਹਾਂ ਹੋਰ ਵੀ ਕਈ ਕਬਾੜੀਏ ਹੈਗੇ ਜਿਹੜਾ ਇਹਨਾਂ ਤੋਂ ਚੋਰਾਂ ਤੋਂ ਚੋਰੀ ਦਾ ਸਮਾਨ ਅਹ, ਘੱਟ ਰੇਟਾਂ ਤੇ ਖਰੀਦਦੇ ਆ। ਮੈਂ ਉਹਨਾਂ ਨੂੰ ਵਾਰਨਿੰਗ ਦੇਣੀ ਚਾਹੁੰਦਾ ਵੀ ਇਹ ਧੰਦਾ ਆਪਦਾ ਛੱਡ ਦਿਓ, ਨਹੀਂ ਤਾਂ ਉਹਨਾਂ ਨੂੰ ਵੀ ਸਾਰਿਆਂ ਨੂੰ ਇਹਦੀ ਸਜ਼ਾ ਮਿਲੂਗੀ।